ਸਰੀਰਕ ਸ਼ੋਸ਼ਣ ਮਾਮਲੇ ਦੇ ਵਿੱਚ ਨਾਮਜ਼ਦ ਵਿਧਾਇਕ harmeetsinghpathanmajra ਦੇ ਨਾਲ ਜੁੜੀ ਵੱਡੀ ਖਬਰ ਹੈ, ਜੋ ਇਸ ਸਮੇਂ ਵਿਦੇਸ਼ ਪੁੱਜ ਗਏ ਨੇ, ਜਿਨ੍ਹਾਂ ਦੇ ਚਰਚਾਵਾਂ ਕਾਫੀ ਸਰਗਰਮ ਹੋ ਗਈਆਂ ਨੇ। ਦਰਅਸਲ ਪਠਾਨਮਾਜਰਾ ਦੇ ਵੱਲੋਂ ਹਾਲ ਹੀ ਦੇ ਵਿੱਚ ਇੱਕ ਚੈਨਲ ਨੂੰ ਇੱਕ ਇੰਟਰਵਿਊ ਦਿੱਤੀ ਗਈ, ਜੋ ਕਿ ਆਸਟ੍ਰੇਲੀਆ ਨਾਲ ਸੰਬੰਧਿਤ ਹੈ। ਇਸ ਦੇ ਵਿੱਚ ਗੱਲਬਾਤ ਕਰਦਿਆਂ ਵਿਧਾਇਕ ਨੇ ਜ਼ਮਾਨਤ ਹੋਣ ਤੇ ਵਾਪਸ ਆਉਣ ਦੀ ਗੱਲ ਕਹੀ ਹੈ। ਪਠਾਨਮਾਜਰਾ ਨੇ ਉਸ ਤੇ ਲੱਗੇ ਸਾਰੇ ਦੋਸ਼ਾਂ ਨੂੰ ਬੇਬੁਨਿਆਦ, ਝੂਠਾ ਤੇ ਸਿਆਸੀ ਬਦਲਾ ਦੱਸਿਆ ਹੈ। ਪੁਲਿਸ ਦੀ ਗ੍ਰਿਫਤ ਤੋਂ ਬਾਹਰ ਚੱਲ ਰਹੇ ਪਠਾਨਮਾਜਰਾ ਵਿਦੇਸ਼ ਦੇ ਵਿੱਚ ਨੇ ਜਾਂ ਕਿਤੇ ਹੋਰ, ਇਸ ਬਾਰੇ ਫਿਲਹਾਲ ਕੋਈ ਪੁਸ਼ਟੀ ਨਹੀਂ ਹੈ। ਤਾਜ਼ਾ ਵੀਡੀਓ ਦੇ ਵਿੱਚ ਪਠਾਨਮਾਜਰਾ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਦੀ ਆਵਾਜ਼ ਦੱਬਣ ਲਈ ਸਰਕਾਰੀ ਤੰਤਰ ਦੀ ਗਲਤ ਵਰਤੋਂ ਕੀਤੀ ਜਾ ਰਹੀ ਹੈ। ਵਿਧਾਇਕ ਨੇ ਕਿਹਾ ਕਿ ਇਹ ਸਿਰਫ ਉਸ ਦੇ ਨਾਲ ਨਹੀਂ, ਸਗੋਂ ਪੰਜਾਬ ਦੇ ਵਿੱਚ ਐਸਸੀ ਭਾਈਚਾਰੇ ਦੀ ਮੰਗ ਤੇ ਉਪ ਮੁੱਖ ਮੰਤਰੀ ਇਸੇ ਭਾਈਚਾਰੇ ਚੋਂ ਲਾਹੁਣ ਦੀ ਗੱਲ ਕਰਨ ਵਾਲੇ ਨਾਭਾ ਦੇ ਵਿਧਾਇਕ ਨੂੰ ਵੀ ਸਰਕਾਰ ਦੇ ਵੱਲੋਂ 6 ਮਹੀਨੇ ਤੱਕ ਵਿਹਲਾ ਕਰਕੇ ਬਿਠਾ ਦਿੱਤਾ ਗਿਆ ਸੀ। ਇੱਥੇ ਹੀ ਬਸ ਨਹੀਂ ਕਿ ਸੂਬੇ ਦੇ ਕਿਸੇ ਵੀ ਮੰਤਰੀ ਜਾਂ ਵਿਧਾਇਕ ਤੋਂ ਕਿਸੇ ਵੀ ਮਸਲੇ ਤੇ ਸਲਾਹ ਲਈ ਜਾਂਦੀ ਹੈ ਤਾਂ ਨਾ ਹੀ ਕਿਸੇ ਨੂੰ ਬੋਲਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ। ਪਠਾਨਮਾਜਰਾ ਨੇ ਕਿਹਾ ਕਿ ਦਿੱਲੀ ਵਾਲੇ ਹਾਰ ਤੋਂ ਬਾਅਦ ਪੰਜਾਬ ਦੇ ਵਿੱਚ ਆ ਕੇ ਬੈਠੇ ਨੇ ਤੇ ਹੁਣ ਪੰਜਾਬ ਦਾ ਹਾਲ ਵੀ ਦਿੱਲੀ ਵਾਂਗ ਮਾੜਾ ਕੀਤਾ ਜਾ ਰਿਹਾ ਹੈ। ਦੱਸਣਾ ਬਣਦਾ ਹੈ ਕਿ ਪਠਾਨਮਾਜਰਾ ਨੂੰ ਕਰੀਬ 2 ਮਹੀਨੇ ਤੋਂ ਪੁਲਿਸ ਲੱਭ ਰਹੀ ਹੈ ਅਤੇ ਪਠਾਨਮਾਜਰਾ ਕਈ ਵਾਰ ਇੰਟਰਨੈਟ ਤੇ ਆਪਣੀਆਂ ਵੀਡੀਓ ਵੀ ਸਾਂਝੀਆਂ ਕਰ ਰਹੇ ਨੇ ਤਾਂ ਉਸ ਦੇ ਵਿੱਚ ਆਪਣਾ ਪੱਖ ਰੱਖਦੇ ਨਜ਼ਰ ਆ ਰਹੇ ਨੇ। ਬੀਤੇ ਦਿਨ ਵਿਧਾਇਕ ਖਿਲਾਫ ਅਦਾਲਤੀ ਨੋਟਿਸ ਜਾਰੀ ਹੋਣ ਤੋਂ ਬਾਅਦ ਇੱਕ ਹੋਰ ਵੀਡੀਓ ਸਾਹਮਣੇ ਆਉਣ ਦੇ ਨਾਲ ਪਟਿਆਲਾ ਪੁਲਿਸ ਵੀ ਹੈਰਾਨ ਹੈ। ਦੱਸ ਦਈਏ ਕਿ ਹੁਣ ਪਠਾਨਮਾਜਰਾ ਵਿਦੇਸ਼ ਭੱਜ ਗਏ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਜ਼ਮਾਨਤ ਨਹੀਂ ਹੁੰਦੀ, ਉਦੋਂ ਤੱਕ ਨਹੀਂ ਆਉਣਗੇ। ਦੱਸ ਦਈਏ ਕਿ ਹੁਣ ਪਠਾਨਮਾਜਰਾ ਜਿੱਥੇ ਵਿਦੇਸ਼ ਭੱਜ ਗਏ ਨੇ, ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਹੈਰਾਨ ਹੁੰਦੀ ਨਜ਼ਰ ਆ ਰਹੀ ਹੈ। ਸਰੀਰਕ ਸ਼ੋਸ਼ਣ ਮਾਮਲੇ ਦੇ ਵਿੱਚ ਨਾਮਜ਼ਦ ਵਿਧਾਇਕ harmeetsinghpathanmajra ਦੇ ਨਾਲ ਜੁੜੀ ਵੱਡੀ ਖਬਰ ਹੈ, ਜੋ ਇਸ ਸਮੇਂ ਵਿਦੇਸ਼ ਪੁੱਜ ਗਏ ਨੇ, ਜਿਨ੍ਹਾਂ ਦੇ ਚਰਚਾਵਾਂ ਕਾਫੀ ਸਰਗਰਮ ਹੋ ਗਈਆਂ ਨੇ। ਦਰਅਸਲ ਪਠਾਨਮਾਜਰਾ ਦੇ ਵੱਲੋਂ ਹਾਲ ਹੀ ਦੇ ਵਿੱਚ ਇੱਕ ਚੈਨਲ ਨੂੰ ਇੱਕ ਇੰਟਰਵਿਊ ਦਿੱਤੀ ਗਈ, ਜੋ ਕਿ ਆਸਟ੍ਰੇਲੀਆ ਨਾਲ ਸੰਬੰਧਿਤ ਹੈ। ਇਸ ਦੇ ਵਿੱਚ ਗੱਲਬਾਤ ਕਰਦਿਆਂ ਵਿਧਾਇਕ ਨੇ ਜ਼ਮਾਨਤ ਹੋਣ ਤੇ ਵਾਪਸ ਆਉਣ ਦੀ ਗੱਲ ਕਹੀ ਹੈ। ਪਠਾਨਮਾਜਰਾ ਨੇ ਉਸ ਤੇ ਲੱਗੇ ਸਾਰੇ ਦੋਸ਼ਾਂ ਨੂੰ ਬੇਬੁਨਿਆਦ, ਝੂਠਾ ਤੇ ਸਿਆਸੀ ਬਦਲਾ ਦੱਸਿਆ ਹੈ। ਪੁਲਿਸ ਦੀ ਗ੍ਰਿਫਤ ਤੋਂ ਬਾਹਰ ਚੱਲ ਰਹੇ ਪਠਾਨਮਾਜਰਾ ਵਿਦੇਸ਼ ਦੇ ਵਿੱਚ ਨੇ ਜਾਂ ਕਿਤੇ ਹੋਰ, ਇਸ ਬਾਰੇ ਫਿਲਹਾਲ ਕੋਈ ਪੁਸ਼ਟੀ ਨਹੀਂ ਹੈ।
ਤਾਜ਼ਾ ਵੀਡੀਓ ਦੇ ਵਿੱਚ ਪਠਾਨ ਮਾਜਰਾ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਦੀ ਆਵਾਜ਼ ਦੱਬਣ ਲਈ ਸਰਕਾਰੀ ਤੰਤਰ ਦੀ ਗਲਤ ਵਰਤੋਂ ਕੀਤੀ ਜਾ ਰਹੀ ਹੈ। ਵਿਧਾਇਕ ਨੇ ਕਿਹਾ ਕਿ ਇਹ ਸਿਰਫ ਉਸ ਦੇ ਨਾਲ ਨਹੀਂ, ਸਗੋਂ ਪੰਜਾਬ ਦੇ ਵਿੱਚ ਐਸਸੀ ਭਾਈਚਾਰੇ ਦੀ ਮੰਗ ਤੇ ਉਪ ਮੁੱਖ ਮੰਤਰੀ ਇਸੇ ਭਾਈਚਾਰੇ ਚੋਂ ਲਾਹੁਣ ਦੀ ਗੱਲ ਕਰਨ ਵਾਲੇ ਨਾਭਾ ਦੇ ਵਿਧਾਇਕ ਨੂੰ ਵੀ ਸਰਕਾਰ ਦੇ ਵੱਲੋਂ 6 ਮਹੀਨੇ ਤੱਕ ਵਿਹਲਾ ਕਰਕੇ ਬਿਠਾ ਦਿੱਤਾ ਗਿਆ ਸੀ। ਇੱਥੇ ਹੀ ਬਸ ਨਹੀਂ ਕਿ ਸੂਬੇ ਦੇ ਕਿਸੇ ਵੀ ਮੰਤਰੀ ਜਾਂ ਵਿਧਾਇਕ ਤੋਂ ਕਿਸੇ ਵੀ ਮਸਲੇ ਤੇ ਸਲਾਹ ਲਈ ਜਾਂਦੀ ਹੈ ਤਾਂ ਨਾ ਹੀ ਕਿਸੇ ਨੂੰ ਬੋਲਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ। ਪਠਾਨ ਮਾਜਰਾ ਨੇ ਕਿਹਾ ਕਿ ਦਿੱਲੀ ਵਾਲੇ ਹਾਰ ਤੋਂ ਬਾਅਦ ਪੰਜਾਬ ਦੇ ਵਿੱਚ ਆ ਕੇ ਬੈਠੇ ਨੇ ਤੇ ਹੁਣ ਪੰਜਾਬ ਦਾ ਹਾਲ ਵੀ ਦਿੱਲੀ ਵਾਂਗ ਮਾੜਾ ਕੀਤਾ ਜਾ ਰਿਹਾ ਹੈ। ਦੱਸਣਾ ਬਣਦਾ ਹੈ ਕਿ ਪਠਾਨ ਮਾਜਰਾ ਨੂੰ ਕਰੀਬ 2 ਮਹੀਨੇ ਤੋਂ ਪੁਲਿਸ ਲੱਭ ਰਹੀ ਹੈ ਅਤੇ ਪਠਾਨ ਮਾਜਰਾ ਕਈ ਵਾਰ ਇੰਟਰਨੈਟ ਤੇ ਆਪਣੀਆਂ ਵੀਡੀਓ ਵੀ ਸਾਂਝੀਆਂ ਕਰ ਰਹੇ ਨੇ ਤੇ ਉਸ ਦੇ ਵਿੱਚ ਆਪਣਾ ਪੱਖ ਰੱਖਦੇ ਨਜ਼ਰ ਆ ਰਹੇ ਨੇ। ਬੀਤੇ ਦਿਨ ਵਿਧਾਇਕ ਖਿਲਾਫ ਅਦਾਲਤੀ ਨੋਟਿਸ ਜਾਰੀ ਹੋਣ ਤੋਂ ਬਾਅਦ ਇੱਕ ਹੋਰ ਵੀਡੀਓ ਸਾਹਮਣੇ ਆਉਣ ਦੇ ਨਾਲ ਪਟਿਆਲਾ ਪੁਲਿਸ ਵੀ ਹੈਰਾਨ ਹੈ। ਦੱਸ ਦਈਏ ਕਿ ਹੁਣ ਪਠਾਨ ਮਾਜਰਾ ਵਿਦੇਸ਼ ਭੱਜ ਗਏ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਜ਼ਮਾਨਤ ਨਹੀਂ ਹੁੰਦੀ, ਉਦੋਂ ਤੱਕ ਨਹੀਂ ਆਉਣਗੇ। ਦੱਸ ਦਈਏ ਕਿ ਹੁਣ ਪਠਾਨ ਮਾਜਰਾ ਜਿੱਥੇ ਵਿਦੇਸ਼ ਭੱਜ ਗਏ ਨੇ, ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਹੈਰਾਨ ਹੁੰਦੀ ਨਜ਼ਰ ਆ ਰਹੀ ਹੈ।